ਸਤਿ ਸ਼੍ਰੀ ਅਕਾਲ ਜੀ, ਆਪ ਸਭ ਦਾ ਮੇਰੇ YouTube channel ਤੇ ਸਵਾਗਤ ਹੈ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਅਚਾਰੀ ਪਰਾਂਠਾ। ਤੁਸੀਂ ਦੇਖ ਸਕਦੇ ਹੋ, ਆਟੇ ਨੂੰ ਆਪਾਂ ਪਹਿਲਾਂ ਤੋਂ ਹੀ ਗੁੰਨ ਕੇ ਰੱਖ ਲਿਆ ਸੀ। ਹੁਣ ਆਪਾਂ ਬਣਾਵਾਂਗੇ ਅਚਾਰੀ ਪਰਾਂਠਾ। ਆਓ ਆਪਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਲਵਾਂਗੇ ਇੱਕ ਛੋਟਾ ਜਿਹਾ ਪੇੜਾ। ਜੇ ਆਪ ਦੇ ਘਰ ਵਿੱਚ ਕੋਈ ਸਬਜ਼ੀ ਨਹੀਂ ਹੁੰਦੀ ਖਾਣ ਨੂੰ, ਤਾਂ ਤੁਸੀਂ ਇਸ ਅਚਾਰੀ ਪਰਾਂਠੇ ਨੂੰ ਟਰਾਈ ਕਰ ਸਕਦੇ ਹੋ। ਇਹ ਅਚਾਰੀ ਪਰਾਂਠਾ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਵੇਗਾ। ਸਭ ਤੋਂ ਪਹਿਲਾਂ ਆਪਾਂ ਛੋਟੀ ਜਿਹੀ ਰੋਟੀ ਨੂੰ ਵੇਲਾਂਗੇ। ਤੁਸੀਂ ਦੇਖ ਸਕਦੇ ਹੋ, ਆਪਾਂ ਅੰਬ ਦੇ ਅਚਾਰ ਦਾ ਮਸਾਲਾ ਲਿਆ ਹੈ। ਹੁਣ ਇਸ ਮਸਾਲੇ ਦੀ ਪਰਾਂਠੀ ਵਿੱਚ ਥੋੜ੍ਹੀ ਥੋੜ੍ਹੀ ਫਿਲਿੰਗ ਕਰਾਂਗੇ। ਤੁਸੀਂ ਦੇਖ ਸਕਦੇ ਹੋ, ਅਸੀਂ ਅੰਬ ਦੇ ਅਚਾਰ ਦੇ ਮਸਾਲੇ ਦੀ ਪਰੌਂਠੀ ਵਿੱਚ ਫਿਲਿੰਗ ਕਰ ਲਈ ਹੈ। ਹੁਣ ਅਸੀਂ ਇਸ ਨੂੰ ਫੋਲਡ ਕਰਾਂਗੇ। ਸਾਡੀ ਪਰਾਂਠੀ ਫੋਲਡ ਹੋ ਚੁੱਕੀ ਹੈ। ਹੁਣ ਅਸੀਂ ਇਸ ਨੂੰ ਹੌਲੀ ਹੌਲੀ ਕਰਕੇ ਵੇਲਾਂਗੇ। ਜੇ ਅਸੀਂ ਇਸ ਨੂੰ ਜ਼ਿਆਦਾ ਦਬਾ ਕੇ ਵੇਲਾਂਗੇ ਤਾਂ ਸਾਡਾ ਮਸਾਲਾ ਬਾਹਰ ਨਿਕਲ ਜਾਵੇਗਾ। ਇਸੇ ਕਰਕੇ ਅਸੀਂ ਇਸ ਨੂੰ ਹੌਲੀ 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 ਵੇਲਾਂਗੇ। ਤੁਸੀਂ ਦੇਖ ਸਕਦੇ ਹੋ, ਸਾਡਾ ਤਵਾ ਵੀ ਗਰਮ ਹੋ ਚੁੱਕਿਆ ਹੈ। ਹੁਣ ਅਸੀਂ ਤਵੇ ਉੱਪਰ ਘੀ ਲਗਾਵਾਂਗੇ। ਅਸੀਂ ਪਰੌਂਠੀ ਨੂੰ ਤਵੇ ਉੱਪਰ ਪਾਵਾਂਗੇ। ਸਭ ਤੋਂ ਪਹਿਲਾਂ ਅਸੀਂ ਇਸ ਪਰੌਂਠੀ ਦਾ ਇੱਕ ਪਾਸਾ ਸੇਕਾਂਗੇ। ਤੁਸੀਂ ਦੇਖ ਸਕਦੇ ਹੋ, ਸਾਡਾ ਪਰਾਂਠਾ ਇੱਕ ਪਾਸੇ ਤੋਂ ਚੰਗੀ ਤਰ੍ਹਾਂ ਸੇਕ ਚੁੱਕਿਆ ਹੈ।
ਹੁਣ ਅਸੀਂ ਇਸ ਦੇ ਉੱਪਰ ਦੇਸੀ ਘੀ ਲਗਾਵਾਂਗੇ। ਤੁਸੀਂ ਚਾਹੋ ਤਾਂ ਕੋਈ ਵੀ ਘੀ ਵਰਤ ਸਕਦੇ ਹੋ। ਹੁਣ ਅਸੀਂ ਇਸ ਦੇ ਦੂਸਰੇ ਪਾਸੇ ਘੀ ਲਗਾਵਾਂਗੇ।
ਤੁਸੀਂ ਚਾਹੋ ਤਾਂ ਇਸ ਪਰਾਂਠੀ ਨੂੰ ਕਿਸੇ ਵੀ ਚੀਜ਼ ਨਾਲ ਖਾ ਸਕਦੇ ਹੋ। ਜੇ ਆਪ ਸਭ ਨੂੰ ਇਹ ਅਚਾਰੀ ਪਰਾਂਠਾ ਪਸੰਦ ਆਇਆ ਹੋਵੇ ਤਾਂ ਘਰ ਵਿੱਚ ਵੀ ਜ਼ਰੂਰ ਟਰਾਈ ਕਰਨਾ। ਇਸੇ ਤਰ੍ਹਾਂ ਅਸੀਂ ਸਾਰੇ ਪਰਾਂਠਿਆਂ ਨੂੰ ਇੱਕ ਇੱਕ ਕਰਕੇ ਬਣਾ ਲਵਾਂਗੇ। ਸਾਡਾ ਅਚਾਰੀ ਪਰਾਂਠਾ ਬਣ ਕੇ ਤਿਆਰ ਹੈ।
ਹੁਣ ਅਸੀਂ ਇਸ ਪਰਾਂਠੇ ਨੂੰ ਪਲੇਟ ਵਿੱਚ ਸਰਵ ਕਰਾਂਗੇ। ਤੁਸੀਂ ਦੇਖ ਸਕਦੇ ਹੋ ਸਾਡੀ ਪਰੌਂਠੀ ਕਿੰਨੀ ਕ੍ਰਿਸਪੀ ਬਣ ਕੇ ਤਿਆਰ ਹੋਈ ਹੈ। ਤੁਸੀਂ ਇਸ ਨੂੰ ਕਿਸੇ ਵੀ ਚੀਜ਼ ਨਾਲ ਖਾ ਸਕਦੇ ਹੋ, ਜਿਵੇਂ ਕਿ ਮੱਖਣ। ਜੇ ਆਪ ਸਭ ਨੂੰ ਮੇਰੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।